ਸਾਰੇ ਹੀ ਅਧਿਆਪਕ ਸਾਥੀਆਂ ਅਤੇ ਪਿਆਰੇ ਬੱਚਿਆਂ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਆਦਾਬ, ਨਮਸਤੇ। ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਆਪਾਂ 10ਵੀਂ ਜਮਾਤ ਦੀ ਪੰਜਾਬੀ ਦੇ ਪੇਪਰ ਏ ਦੇ ਪ੍ਰਸ਼ਨ ਪੱਤਰ ਦੀ ਰੂਪਰੇਖਾ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜੇਕਰ ਪ੍ਰਸ਼ਨ ਪੱਤਰ ਦੀ ਰੂਪਰੇਖਾ ਸਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ ਤਾਂ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਬਹੁਤ ਸਾਰੇ ਸਾਡੇ ਸ਼ੰਕੇ ਜਿਹੜੇ ਹੈ, ਡਾਊਟਸ ਜਿਹੜੇ ਉਹ ਦੂਰ ਹੋ ਜਾਂਦੇ ਆ। ਤਾਂ ਆਪਾਂ ਸ਼ੁਰੂ ਕਰਦੇ ਹਾਂ। 10ਵੀਂ ਜਮਾਤ ਦਾ ਪੰਜਾਬੀ ਪੇਪਰ ਹੈ, ਪੇਪਰ ਏ ਦੀ ਪ੍ਰਸ਼ਨ ਪੱਤਰ ਦੀ ਰੂਪਰੇਖਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਪਿਆਰੇ ਬੱਚਿਓ, ਪੇਪਰ ਏ ਤੇ ਪੇਪਰ ਬੀ ਦੋਵੇਂ ਹੀ 65-65 ਅੰਕਾਂ ਦੇ ਹੁੰਦੇ ਹਨ। ਇਹਦੇ ਵਿੱਚ ਥੋੜਾ ਜਿਹਾ ਇਸ ਵਾਰ ਚੇਂਜ ਹੈ। ਉਹ ਚੇਂਜ ਕੀ ਹੈ, ਉਹ ਅਸੀਂ ਇਸ ਵੀਡੀਓ ਲੈਕਚਰ ਦੇ ਵਿੱਚ ਦੇਖਣਾ ਹੈ। ਹਾਂਜੀ, ਸਭ ਤੋਂ ਪਹਿਲੀ ਗੱਲ ਹੈ ਕਿ ਪਹਿਲਾ ਪ੍ਰਸ਼ਨ ਕੀ ਹੈ? ਦੇਖੋ, ਨੋਟ ਲਿਖਿਆ ਹੋਇਆ ਕਿ ਪ੍ਰਸ਼ਨ ਪੱਤਰ ਦੇ ਕੁੱਲ 11 ਪ੍ਰਸ਼ਨ ਹੋਣਗੇ। ਪ੍ਰਸ਼ਨ 1 ਸੁੰਦਰ ਲਿਖਾਈ ਲਈ ਰਾਖਵਾਂ ਹੋਵੇਗਾ। ਸਾਰੇ ਹੱਲ ਕਰਨੇ ਲਾਜ਼ਮੀ ਹੋਣਗੇ। ਸਾਰੇ ਪ੍ਰਸ਼ਨ ਤੁਸੀਂ ਕਰਨੇ, ਕੋਈ ਤੁਸੀਂ ਇਹਦੇ ਵਿੱਚ ਛੱਡ ਨਹੀਂ ਸਕਦੇ। ਜੇ ਛੱਡੋਗੇ ਤਾਂ ਉਹਦੇ ਨੰਬਰ ਨਹੀਂ ਮਿਲਣੇ, ਅੰਡਰਸਟੂਡ ਜਿਹੀ ਗੱਲ ਹੈ। ਉਸ ਤੋਂ ਬਾਅਦ ਦੇਖੋ, 5 ਨੰਬਰ ਜਿਹੜੇ ਅੰਕ ਤੁਹਾਨੂੰ ਮਿਲਨੇ, ਉਹ ਸੁੰਦਰ ਲਿਖਾਈ ਦੇ ਮਿਲਨੇ ਆ। ਪੂਰਾ ਪੇਪਰ ਜੇ ਤੁਸੀਂ ਸੁੰਦਰ ਲਿਖਾਈ ਵਿੱਚ ਕਰਦੇ ਹੋ ਤਾਂ ਉਹਦੇ ਤੁਹਾਨੂੰ 5 ਨੰਬਰ ਮਿਲਣੇ। ਇਹ 5 ਨੰਬਰ ਜਿਹੜੇ ਹੈਗੇ ਆ ਬੇਟਾ, ਇਹ 5 ਨੰਬਰ ਇਸ ਦੇ ਵਿੱਚ ਸ਼ਾਮਿਲ ਹੈ ਆਲਰੇਡੀ। ਕਹਿਣ ਦਾ ਭਾਵ 5 ਨੰਬਰ ਸੁੰਦਰ ਲਿਖਾਈ ਦੇ ਹੈ ਤੇ 60 ਨੰਬਰ ਤੁਹਾਡੇ ਲਿਖਤੀ ਪੇਪਰ ਦੇ ਹੈ। ਹੁਣ ਪ੍ਰਸ਼ਨ ਨੰਬਰ 2, ਪ੍ਰਸ਼ਨ ਨੰਬਰ 2 ਕੀ ਕਹਿੰਦਾ ਹੈ? ਪ੍ਰਸ਼ਨ ਨੰਬਰ 2 ਕਹਿੰਦਾ ਹੈ ਕਿ ਦੇਖੋ, ਇਹਦੇ ਵਿੱਚ ਤੁਹਾਨੂੰ ਵਸਤੂਨਿਸ਼ਠ ਪ੍ਰਸ਼ਨ ਪੁੱਛੇ ਜਾਣਗੇ। ਕੀ ਪੁੱਛੇ ਜਾਣਗੇ? ਵਸਤੂਨਿਸ਼ਠ ਪ੍ਰਸ਼ਨ ਪੁੱਛੇ ਜਾਣਗੇ। ਪਹਿਲਾਂ ਇਹ 10 ਨੰਬਰ ਦਾ ਹੁੰਦਾ ਸੀ ਬੇਟਾ ਪੇਪਰ ਏ ਦੇ ਵਿੱਚ, ਪਰ ਹੁਣ ਇਹ 20 ਨੰਬਰ ਦਾ ਹੈ। ਠੀਕ ਹੈ ਜੀ, 20 ਨੰਬਰ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਪੇਪਰ ਏ ਹੈ ਉਹਦੇ ਵਿੱਚ ਆਪਾਂ ਸਾਹਿਤਮਾਲਾ ਪੜ੍ਹਦੇ ਹਾਂ, ਵੰਨਗੀ ਪੜ੍ਹਦੇ ਹਾਂ ਤੇ ਨਾਵਲ ਪੜ੍ਹਦੇ ਹਾਂ। ਤੇ ਇਹਦੇ ਵਿੱਚ ਸਾਹਿਤਮਾਲਾ, ਵੰਨਗੀ ਅਤੇ ਨਾਵਲ ਦੇ ਵਿੱਚੋਂ ਪੁੱਛੇ ਜਾਣ ਵਾਲੇ ਵਸਤੂਨਿਸ਼ਠ ਪ੍ਰਸ਼ਨਾਂ ਨਾਲ ਸੰਬੰਧਿਤ ਅੰਕ ਹੋਣਗੇ। ਜਿਵੇਂ ਭਾਗ ਊੜਾ 'ਚ ਦੇਖੋ, ਸਾਹਿਤਮਾਲਾ 10 ਪੁਸਤਕ ਦੇ ਨਿਰਧਾਰਿਤ ਕਾਵਿ ਧਾਰਾਵਾਂ ਵਿੱਚੋਂ ਦੋ ਪ੍ਰਸ਼ਨ ਅਤੇ ਦੋ ਪ੍ਰਸ਼ਨ ਹੀ ਵਾਰਤਕ ਭਾਗ ਵਿੱਚੋਂ ਪੁੱਛੇ ਜਾਣਗੇ।
ਠੀਕ ਹੈ। ਇਸੇ ਤਰ੍ਹਾਂ ਦੇਖੋ, ਭਾਗ ਐੜਾ ਦੇ ਵਿੱਚ ਵੰਨਗੀ ਪੁਸਤਕ ਦੇ ਵਿੱਚੋਂ ਕਹਾਣੀ ਭਾਗ ਵਿੱਚੋਂ ਦੋ ਪ੍ਰਸ਼ਨ ਪੁੱਛੇ ਜਾਣਗੇ ਤੇ ਇਕਾਂਗੀ ਭਾਗ ਵਿੱਚੋਂ ਵੀ ਦੋ ਪ੍ਰਸ਼ਨ ਪੁੱਛੇ ਜਾਣਗੇ। ਤੇ ਇਸੇ ਤਰ੍ਹਾਂ ਈੜੀ ਭਾਗ ਦੇ ਵਿੱਚ ਦੇਖੋ ਬੇਟਾ, ਈੜੀ ਭਾਗ ਦੇ ਵਿੱਚ ਨਾਵਲ ਵਿੱਚੋਂ ਦੋ ਪ੍ਰਸ਼ਨ ਪੁੱਛੇ ਜਾਣਗੇ ਤੇ ਥੱਲੇ ਲਿਖਿਆ ਹੋਇਆ ਇਹ ਸਾਰੇ ਪ੍ਰਸ਼ਨ 2-2 ਅੰਕ ਦੇ ਹੋਣਗੇ। ਤਾਂ ਦੇਖੋ ਤੁਸੀਂ, 2 ਤੇ 2 4 ਤੇ 2 6 ਤੇ 2 8 ਤੇ 2 10, 10 ਪ੍ਰਸ਼ਨ ਹੋਣਗੇ ਤੇ ਹਰੇਕ ਪ੍ਰਸ਼ਨ 2 ਨੰਬਰ ਦਾ ਹੋਵੇਗਾ। ਤਾਂ ਕੁੱਲ ਮਿਲਾ ਕੇ ਤੁਹਾਨੂੰ ਇਸ ਪੂਰੇ ਪ੍ਰਸ਼ਨ ਦੇ ਤੁਹਾਨੂੰ ਮਿਲਣੇ ਬੇਟਾ 20 ਅੰਕ ਮਿਲਣੇ। ਤਾਂ 10 ਨੰਬਰ, ਪਹਿਲਾਂ ਇੱਥੇ 10 ਨੰਬਰ ਹੁੰਦੇ ਸਨ, ਇੱਕ ਇੱਕ ਨੰਬਰ ਦਾ ਇੱਕ ਪ੍ਰਸ਼ਨ ਹੁੰਦਾ ਸੀ, ਪ੍ਰਸ਼ਨ 10 ਹੀ ਪੁੱਛੇ ਜਾਂਦੇ ਸਨ। ਪਰ ਹੁਣ ਪ੍ਰਸ਼ਨ ਦਾ ਜਿਹੜਾ ਵੇਟੇਜ ਹੈ ਉਹ ਵੱਧ ਗਿਆ ਬੇਟਾ, ਇੱਕ ਪ੍ਰਸ਼ਨ ਜਿਹੜਾ 2 ਨੰਬਰ ਦਾ ਹੈ, ਇਸ ਲਈ ਤੁਸੀਂ ਵਿਸ਼ੇਸ਼ ਧਿਆਨ ਰੱਖਣਾ ਹੈ। ਇਸ ਤੋਂ ਪਹਿਲਾਂ ਵੀ ਮੈਂ ਦੋ ਵੀਡੀਓਜ਼ ਜਿਹੜੀਆਂ ਹੈਗੀਆਂ ਉਹ ਤੁਹਾਨੂੰ ਸ਼ੇਅਰ ਕੀਤੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਉਹਦੇ ਵਿੱਚ ਮੈਂ ਜਿਹੜੇ ਮਹੱਤਵਪੂਰਨ ਵਸਤੂਨਿਸ਼ਠ ਪ੍ਰਸ਼ਨ ਹੈਗੇ ਆ ਉਹਨਾਂ ਬਾਰੇ ਇੱਕ ਵੀਡੀਓ ਤਿਆਰ ਕੀਤੀ ਹੋਈ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਹਾਂਜੀ, ਹੁਣ ਆਪਾਂ ਅੱਗੇ ਚੱਲਦੇ ਹਾਂ, ਦੇਖਦੇ ਹਾਂ ਕਿ ਅਗਲਾ ਤੀਜਾ ਪ੍ਰਸ਼ਨ ਕੀ ਕਹਿੰਦਾ ਹੈ, ਕਿਉਂਕਿ ਆਪਾਂ ਬਰੀਕੀ ਦੇ ਨਾਲ ਹਰੇਕ ਚੀਜ਼ ਸਮਝਣੀ ਹੈ। ਤੇ ਅਖੀਰ ਵਿੱਚ ਮੈਂ ਤੁਹਾਨੂੰ ਇਹ ਵੀ ਦੱਸਾਂਗਾ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਤੁਸੀਂ ਧਿਆਨ ਰੱਖ ਕੇ ਵੱਧ ਨੰਬਰ ਹਾਸਲ ਕਰ ਸਕਦੇ ਹੋ। ਹਾਂਜੀ, ਤੀਜਾ ਨੰਬਰ ਪ੍ਰਸ਼ਨ ਦੇਖੋ। ਤੀਜਾ ਨੰਬਰ ਪ੍ਰਸ਼ਨ ਥੋੜ੍ਹਾ ਜਿਹਾ ਟਿਪੀਕਲ ਹੋ ਗਿਆ, ਕਿਉਂਕਿ ਇਹਦੇ ਵਿੱਚ ਕੀ ਹੈ ਬੇਟਾ ਕਿ ਪਹਿਲਾਂ ਕੀ ਹੁੰਦਾ ਸੀ, ਚਾਰ ਸਾਡੇ ਕੋਲ, ਕਿਉਂਕਿ ਸਾਹਿਤਮਾਲਾ ਦੇ ਵਿੱਚ ਖਾਸ ਕਰਕੇ ਕਵਿਤਾ ਭਾਗ ਦੇ ਵਿੱਚ ਚਾਰ ਕਾਵਿ ਧਾਰਾਵਾਂ ਹੈਗੀਆਂ, ਗੁਰਮਤਿ ਕਾਵਿ, ਸੂਫੀ ਕਾਵਿ, ਕਿੱਸਾ ਕਾਵਿ ਤੇ ਬੀਰ ਕਾਵਿ। ਪਹਿਲਾਂ ਕੀ ਹੁੰਦੇ ਸੀ? ਪਹਿਲਾਂ ਹਰੇਕ ਕਾਵਿ ਧਾਰਾ ਵਿੱਚੋਂ ਇੱਕ ਇੱਕ ਕਾਵਿ ਟੋਟਾ ਹੁੰਦਾ ਸੀ, ਪਰ ਹੁਣ ਦੋ ਹੀ ਕਾਵਿ ਟੋਟੇ ਆਉਣਗੇ। ਠੀਕ ਹੈ। ਇੱਥੇ ਜਿਹੜੀ ਵਿਦਿਆਰਥੀਆਂ ਕੋਲ ਜਿਹੜੀ ਚੁਆਇਸ ਹੁੰਦੀ ਸੀ ਉਹ ਬੇਟਾ ਖਤਮ ਹੋ ਗਈ, ਕਿਉਂਕਿ ਵਿਦਿਆਰਥੀ ਪਹਿਲਾਂ ਕੀ ਕਰਦੇ ਸੀ ਵੀ ਪੇਪਰਾਂ ਦੇ ਨੇੜੇ ਜਾ ਕੇ ਥੋੜ੍ਹਾ ਜਿਹਾ ਮਤਲਬ ਪੇਪਰ ਤੇ ਫੋਕਸ ਕਰਨ ਲਈ ਦੋ ਕੁ ਕਾਵਿ ਧਾਰਾਵਾਂ ਨੂੰ ਜਿਹੜੀਆਂ ਔਖੀਆਂ ਲੱਗਦੀਆਂ, ਖਾਸ ਮੇਨਲੀ ਬੱਚਿਆਂ ਨੂੰ ਗੁਰਮਤਿ ਕਾਵਿ ਧਾਰਾ ਜ਼ਰੂਰ ਔਖੀ ਲੱਗਦੀ ਹੈ, ਜਾਂ ਬੀਰ ਕਾਵਿ ਧਾਰਾ ਵਿੱਚੋਂ ਜਿਹੜਾ ਚੰਡੀ ਦੀ ਵਾਰ ਥੋੜ੍ਹਾ ਜਿਹਾ, ਕਿਉਂਕਿ ਉਸਦੀ ਭਾਸ਼ਾ ਜਿਹੜੀ ਉਸੇ ਤਰ੍ਹਾਂ ਦੀ ਹੈ, ਤੇ ਗੁਰਮਤਿ ਕਾਵਿ ਦੀ ਜਿਹੜੀ ਭਾਸ਼ਾ ਥੋੜ੍ਹੀ ਜਿਹੀ ਬੱਚਿਆਂ ਨੂੰ ਘੱਟ ਸਮਝ ਲੱਗਦੀ ਹੈ, ਜਾਂ ਕਹਿ ਲਓ ਕਿ ਉਹਨਾਂ ਦਾ ਅਰਥ ਕਰਨ ਲੱਗਿਆ ਦਿੱਕਤ ਆਉਂਦੀ ਹੈ। ਤਾਂ ਬੱਚੇ ਕੀ ਕਰਦੇ ਆ, ਜਾਂ ਤਾਂ ਕਿੱਸਾ ਕਾਵਿ ਚੁਣ ਲੈਂਦੇ ਆ ਤੇ ਜਾਂ ਫਿਰ ਸੂਫੀ ਕਾਵਿ ਦੋ ਚੁਣ ਲੈਂਦੇ ਆ, ਤੇ ਇਹਨਾਂ ਵਿੱਚੋਂ ਹੀ ਉਹ ਦੋ ਕਾਵਿ ਧਾਰਾਵਾਂ ਕਰ ਲੈਂਦੇ ਸੀ ਤੇ ਉਹਦੇ ਵਿੱਚੋਂ ਦੋ ਆ ਜਾਂਦੇ ਸੀ ਤੇ ਦੋ ਬੱਚੇ ਕਰ ਲੈਂਦੇ ਸੀ। 5-5 ਨੰਬਰ ਦੇ ਉਦੋਂ ਹੁੰਦੇ ਸੀ ਬੇਟਾ, 10 ਨੰਬਰ ਦੇ ਹੁੰਦੇ ਸੀ। ਪਰ ਹੁਣ ਕੀ ਹੋਇਆ, ਹੁਣ ਦੋ ਹੀ ਕਾਵਿ ਟੋਟੇ ਤੁਹਾਨੂੰ ਆਉਣਗੇ, ਉਹਦੇ ਵਿੱਚੋਂ ਇੱਕ ਕਰਨਾ ਹੋਵੇਗਾ ਤੇ ਉਹ ਵੀ ਤੁਹਾਡਾ ਕਿੰਨਾ ਹੈ? 5 ਨੰਬਰ ਦਾ ਹੈ। 5 ਨੰਬਰ ਦੇ ਵਿੱਚ ਵੀ ਬੇਟਾ ਦੇਖੋ, 2 ਨੰਬਰ ਤੁਹਾਡੇ ਪ੍ਰਸੰਗ ਦੇ ਹੈਗੇ ਆ, 3 ਨੰਬਰ ਤੁਹਾਡੀ ਵਿਆਖਿਆ ਦੇ ਹੈਗੇ ਆ। ਬੱਚੇ ਕੀ ਕਰਦੇ ਆ, ਬੱਚੇ ਗਲਤੀ ਕੀ ਕਰਦੇ ਆ, ਬੱਚੇ ਸਹੀ ਢੰਗ ਨਾਲ ਨਾ ਤਾਂ ਪ੍ਰਸੰਗ ਲਿਖੇ ਹੁੰਦੇ ਤੇ ਨਾ ਹੀ ਵਿਆਖਿਆ ਲਿਖੇ ਹੁੰਦੇ ਆ। ਮੈਂ ਤੁਹਾਨੂੰ ਅੱਗੇ ਵੀ ਬਹੁਤ ਵਾਰੀ ਸਮਝਾਇਆ ਕਿ ਪ੍ਰਸੰਗ ਦੇ ਵਿੱਚ ਤੁਸੀਂ ਜੇ ਦੋ ਤਿੰਨ ਚੀਜ਼ਾਂ ਧਿਆਨ ਰੱਖ ਲਓ, ਜੇ ਤੁਹਾਨੂੰ ਇਹ ਪਤਾ ਹੋਵੇ ਵੀ ਕਿ ਕਵੀ ਕੌਣ ਹੈ ਤੇ ਕਵਿਤਾ ਕਿਹੜੀ ਹੈ ਤੇ ਕਿਹੜੀ ਕਿਤਾਬ ਦੇ ਵਿੱਚੋਂ, ਕਿਤਾਬ ਤਾਂ ਆਪਾਂ ਨੂੰ ਯਾਦ ਹੀ ਹੁੰਦੀ ਹੈ ਕਿਉਂਕਿ ਸਾਹਿਤਮਾਲਾ 10 ਦੇ ਵਿੱਚੋਂ ਆਪਾਂ ਇਹਦੇ ਵਿੱਚ ਸ਼ਾਮਿਲ ਹੈ। ਜੇ ਤੁਸੀਂ ਇੰਨੀ ਕੁ ਚੀਜ਼ ਹੀ ਸੌਰੀ ਬੇਟਾ, ਲਿਖਦੇ ਹਾਂ ਆਪਾਂ, ਤਾਂ ਸਾਡਾ ਜਿਹੜਾ 1 ਜਾਂ 1.5 ਨੰਬਰ ਜਿਹੜਾ ਪੱਕਾ ਹੋ ਜਾਂਦਾ। 3 ਨੰਬਰ ਵਿਆਖਿਆ ਦੇ ਹੈਗੇ ਆ, ਕੁੱਲ ਮਿਲਾ ਕੇ 5 ਨੰਬਰ ਹੈ। ਤਾਂ ਪ੍ਰਸੰਗ ਤੇ ਵਿਆਖਿਆ ਦੋਨੋਂ ਅਲੱਗ-ਅਲੱਗ ਬੜੇ ਧਿਆਨ ਨਾਲ ਤੁਸੀਂ ਲਿਖਣੀ ਹੈ, ਧਿਆਨ ਰੱਖਣਾ ਇਸ ਗੱਲ ਦਾ। ਹਾਂਜੀ, ਅੱਗੇ ਦੇਖੋ, ਬਕਾਇਦਾ ਇਹਦੇ ਵਿੱਚ ਨੋਟ ਦਿੱਤਾ ਹੋਇਆ ਕਿ ਪ੍ਰਸੰਗ ਦੇ 2 ਅੰਕ ਹੈ ਤੇ ਵਿਆਖਿਆ ਦੇ 3 ਅੰਕ ਹੋਣਗੇ। ਹੁਣ ਨੰਬਰ ਆ ਗਿਆ ਆਪਾਂ ਬੇਟਾ 4 ਨੰਬਰ ਦੇ। ਦੇਖੋ, 4 ਨੰਬਰ ਦੇ ਵਿੱਚ ਕੀ ਹੈ ਕਿ ਕੋਈ ਦੋ ਕਾਵਿ ਰਚਨਾਵਾਂ ਦੇ ਕੇ ਕਿਸੇ ਇੱਕ ਦਾ ਕੇਂਦਰੀ ਭਾਵ ਸਾਰ, ਕੇਂਦਰੀ ਭਾਵ ਸਾਰ ਇੱਕੋ ਹੀ ਮਤਲਬ ਹੈ, ਕੇਂਦਰੀ ਭਾਵ ਹੀ ਕਰਨਾ ਤੁਸੀਂ। ਸ਼ਬਦ ਕਿੰਨੇ ਹੈਗੇ? 40 ਕੁ ਸ਼ਬਦਾਂ ਦੇ ਵਿੱਚ, ਸੌਰੀ ਬੇਟਾ, ਹਾਂਜੀ, ਲਗਭਗ ਦੋ ਕਾਵਿ ਰਚਨਾਵਾਂ ਦਿੱਤੀਆਂ ਹੋਣਗੀਆਂ, ਕਿਸੇ ਇੱਕ ਦਾ ਕੇਂਦਰੀ ਭਾਵ ਕਰਨਾ ਹੋਵੇਗਾ। ਕਿੰਨੇ ਸ਼ਬਦਾਂ ਦੇ ਵਿੱਚ? 40 ਸ਼ਬਦਾਂ ਦੇ ਵਿੱਚ। ਤੇ ਇਹ ਹੈ 4 ਨੰਬਰ ਦਾ ਬੇਟਾ, ਠੀਕ ਹੈ ਜੀ। ਹਾਂਜੀ, ਅੱਗੇ ਆ ਗਿਆ 5 ਨੰਬਰ ਸਵਾਲ ਆਪਣਾ, ਸਾਹਿਤਮਾਲਾ 10 ਪਾਠ ਪੁਸਤਕ ਦੇ ਲੇਖਾਂ ਵਿੱਚੋਂ। ਹੁਣ ਜਿਹੜੇ ਲੇਖ ਹੈਗੇ ਨਾ ਵਾਰਤਕ ਭਾਗ ਦੇ, ਵਾਰਤਕ ਭਾਗ ਦੇ ਲੇਖ ਹੈ, ਉਹਨਾਂ ਵਿੱਚੋਂ ਦੋ ਤੁਹਾਨੂੰ ਲੇਖ ਦਿੱਤੇ ਹੋਣਗੇ, ਕਿਸੇ ਇੱਕ ਦਾ ਸਾਰ ਲਗਭਗ 150 ਸ਼ਬਦਾਂ ਦੇ ਵਿੱਚ ਲਿਖਣ ਲਈ ਕਿਹਾ ਜਾਵੇਗਾ ਤੇ ਇਹਦੇ ਨੰਬਰ ਹੋਣਗੇ ਬੇਟਾ 5 ਨੰਬਰ। ਕਿੰਨੇ ਹੋਣਗੇ? ਇਹਦੇ 5 ਨੰਬਰ ਤੁਹਾਨੂੰ ਮਿਲਣਗੇ। ਹੁਣ ਆਪਾਂ ਅੱਗੇ ਚੱਲਦੇ ਹਾਂ, 6 ਨੰਬਰ ਪਹਿਲਾਂ ਡਿਸਕਸ ਕਰਦੇ ਹਾਂ। ਹਾਂਜੀ, 6 ਨੰਬਰ ਪ੍ਰਸ਼ਨ ਕੀ ਕਹਿੰਦਾ ਹੈ ਕਿ ਲੇਖਾਂ ਦੇ ਅੰਤ ਵਿੱਚ ਦਿੱਤੇ ਅਭਿਆਸਾਂ ਵਿੱਚੋਂ, ਤੁਸੀਂ ਸਾਰ ਕਰ ਲਿਆ, ਸਾਰ ਤੁਹਾਨੂੰ ਪੁੱਛ ਲਿਆ ਲੇਖ ਦਾ, ਹੁਣ ਕੀ ਹੈ? ਹੁਣ ਐਗਜ਼ਾਮੀਨਰ ਨੇ ਪੁੱਛਣਾ ਹੈ, ਉਹਦੇ ਵਿੱਚੋਂ ਤੁਹਾਨੂੰ ਪ੍ਰਸ਼ਨ ਪੁੱਛਣੇ ਆ। ਹਾਂਜੀ, ਤੇ ਪ੍ਰਸ਼ਨ ਕੀ ਹੈ? ਦੇਖੋ, ਹਾਂਜੀ, ਲੇਖਾਂ ਦੇ ਅੰਤ ਵਿੱਚ ਦਿੱਤੇ ਅਭਿਆਸਾਂ ਵਿੱਚੋਂ ਚਾਰ ਪ੍ਰਸ਼ਨ ਦਿੱਤੇ ਹੋਣਗੇ ਤੇ ਦੋ ਕਰਨੇ ਹੋਣਗੇ। ਇਹਦੇ ਵਿੱਚ ਤੁਹਾਨੂੰ ਆਪਸ਼ਨ ਮਿਲੇਗੀ ਬੇਟਾ, ਚਾਰ ਸਵਾਲ ਤੁਹਾਨੂੰ ਪੁੱਛੇ ਹੋਣਗੇ, ਦੋ ਕਰਨੇ ਹੋਣਗੇ, ਜਿਹੜੇ ਤੁਹਾਨੂੰ ਚੰਗੀ ਤਰ੍ਹਾਂ ਆਉਂਦੇ ਹੋਣਗੇ ਉਹ ਤੁਸੀਂ ਕਰਨੇ ਆ, ਤੇ ਹਰੇਕ ਪ੍ਰਸ਼ਨ ਜਿਹੜਾ 2 ਨੰਬਰ ਦਾ ਹੋਵੇਗਾ ਤੇ ਕੁੱਲ ਇਹਦੇ 4 ਨੰਬਰ ਤੁਹਾਨੂੰ ਮਿਲਣਗੇ। ਉਸ ਤੋਂ ਬਾਅਦ ਪ੍ਰਸ਼ਨ ਨੰਬਰ 7 ਹੈ ਬੇਟਾ, ਵੰਨਗੀ ਦੇ ਵਿੱਚੋਂ ਹੈ। ਵੰਨਗੀ ਦੇ ਵਿੱਚੋਂ ਦੇਖੋ, ਜਿਵੇਂ ਇਹ ਕਹਾਣੀਆਂ ਵਿੱਚੋਂ ਤੁਹਾਨੂੰ ਕੀ ਇੱਕ ਕਹਾਣੀ ਦਾ ਸਾਰ, ਦੋ ਕਹਾਣੀਆਂ ਦਿੱਤੀਆਂ ਹੋਣਗੀਆਂ, ਦੋ ਕਹਾਣੀਆਂ ਤੇ ਇੱਕ ਕਹਾਣੀ ਦਾ ਸਾਰ ਲਗਭਗ 150 ਸ਼ਬਦਾਂ ਵਿੱਚ ਲਿਖਣ ਲਈ ਕਿਹਾ ਜਾਵੇਗਾ। ਉਵੇਂ ਹੀ ਹੈ ਬੇਟਾ, ਜਿਵੇਂ ਵਾਰਤਕ ਭਾਗ ਦੇ ਵਿੱਚੋਂ ਦੋ ਤੁਹਾਨੂੰ ਲੇਖ ਦਿੱਤੇ ਸੀ, ਇੱਕ ਲੇਖ ਕਰਨਾ ਹੈ, ਸ਼ਬਦਾਂ ਦੀ ਸੀਮਾ ਜਿਹੜੀ 150 ਹੈ ਤੇ ਨੰਬਰ ਬਰਾਬਰ ਹੀ ਹੈ, 5 ਨੰਬਰ ਹੈਗੇ ਇਹਦੇ ਵਿੱਚ ਵੀ, ਠੀਕ ਹੈ ਜੀ। ਫਿਰ ਇਸੇ ਤਰ੍ਹਾਂ 8 ਨੰਬਰ ਪ੍ਰਸ਼ਨ ਦੇਖੋ। ਹੁਣ ਜਿਵੇਂ ਤੁਹਾਨੂੰ ਵਾਰਤਕ ਭਾਗ ਦੇ ਲੇਖਾਂ ਵਿੱਚੋਂ ਅਭਿਆਸੀ ਪ੍ਰਸ਼ਨ ਪੁੱਛੇ ਸੀ, ਹੁਣ ਕਹਾਣੀਆਂ ਦੇ ਪਾਠ ਅਭਿਆਸਾਂ ਵਿੱਚੋਂ ਚਾਰ ਪ੍ਰਸ਼ਨ ਦੇ ਕੇ ਕੋਈ ਦੋ ਪ੍ਰਸ਼ਨ ਕਰਨ ਲਈ ਕਿਹਾ ਜਾਵੇਗਾ ਤੇ ਇਹਦੇ ਵੀ ਬੇਟਾ ਦੋ ਦੋ ਕਰਕੇ ਤੁਹਾਨੂੰ 4 ਨੰਬਰ ਮਿਲਣੇ ਆ, ਠੀਕ ਹੈ ਜੀ। ਪ੍ਰਸ਼ਨ ਨੰਬਰ 9, ਪ੍ਰਸ਼ਨ ਨੰਬਰ 9 ਕੀ ਕਹਿੰਦਾ ਹੈ? ਪ੍ਰਸ਼ਨ ਨੰਬਰ 9 ਕਹਿੰਦਾ ਹੈ ਕਿ ਇਕਾਂਗੀਆਂ ਵਿੱਚੋਂ ਦੋ ਪਾਤਰ ਦਿੱਤੇ ਹੋਣਗੇ, ਇਕਾਂਗੀਆਂ ਵਿੱਚੋਂ ਦੋ ਪਾਤਰ ਤੁਹਾਨੂੰ ਦਿੱਤੇ ਹੋਣਗੇ। ਹਾਂਜੀ, ਮੈਂ ਥੋੜਾ, ਹਾਂਜੀ ਬੇਟਾ, ਹਾਂਜੀ, ਦੋ ਪਾਤਰ ਦਿੱਤੇ ਹੋਣਗੇ, ਕਿਸੇ ਇੱਕ ਦਾ ਪਾਤਰ ਚਿੱਤਰਨ ਲਗਭਗ 125 ਸ਼ਬਦਾਂ ਦੇ ਵਿੱਚ ਲਿਖਣ ਲਈ ਕਿਹਾ ਜਾਵੇਗਾ। ਇਹਦੇ ਨੰਬਰ ਹੋਣਗੇ ਬੇਟਾ 5। ਠੀਕ ਹੈ ਜੀ। 10 ਨੰਬਰ ਪ੍ਰਸ਼ਨ ਕੀ ਕਹਿੰਦਾ ਹੈ? 10 ਨੰਬਰ ਪ੍ਰਸ਼ਨ ਕਹਿੰਦਾ ਜੀ, ਦੇਖੋ, ਇਕਾਂਗੀਆਂ ਵਿੱਚੋਂ ਕੋਈ ਦੋ ਵਾਰਤਾਲਾਪ ਦੇ ਕੇ, ਦੋ ਵਾਰਤਾਲਾਪ ਹੋਣਗੇ, ਜਾਂ ਦਾ ਆਪਸ਼ਨ, ਮਤਲਬ ਉੱਥੇ ਤੁਹਾਨੂੰ ਛੂਟ ਹੋਵੇਗੀ, ਕੋਈ ਇੱਕ ਕਰ ਸਕਦੇ ਹੋ, ਤੇ ਉਹਦੇ ਵਿੱਚੋਂ ਤਿੰਨ ਪ੍ਰਸ਼ਨ ਪੁੱਛੇ ਹੋਣਗੇ। ਹਰੇਕ ਪ੍ਰਸ਼ਨ ਇੱਕ ਇੱਕ ਨੰਬਰ ਦਾ ਹੋਵੇਗਾ ਤੇ ਕੁੱਲ ਇਹਦੇ ਵਿੱਚੋਂ ਤੁਹਾਨੂੰ ਤਿੰਨ ਜਿਹੜੇ ਨੰਬਰ ਉਹ ਪ੍ਰਾਪਤ ਹੋਣਗੇ। ਪ੍ਰਸ਼ਨ ਕਿਸ ਤਰ੍ਹਾਂ ਦੇ ਹੋਣਗੇ ਕਿ ਇਕਾਂਗੀ ਦਾ ਨਾਮ ਦੱਸੋ, ਜਾਂ ਇਸ ਇਕਾਂਗੀ ਦਾ ਲੇਖਕ ਕੌਣ ਹੈ, ਤੇ ਇਹ ਸ਼ਬਦ ਕਿਸਨੇ ਕਿਸ ਨੂੰ ਕਹੇ, ਜਾਂ ਇਹ ਵਾਰਤਾਲਾਪ ਕਿਸਨੇ ਕਿਸ ਨੂੰ ਕਹੇ। ਇਸ ਤਰ੍ਹਾਂ ਦੇ ਸੌਖੇ ਪ੍ਰਸ਼ਨ ਤੁਹਾਨੂੰ ਪੁੱਛੇ ਜਾਣਗੇ। ਹਾਂਜੀ, ਉਸ ਤੋਂ ਬਾਅਦ ਅੱਗੇ 11 ਨੰਬਰ ਸਵਾਲ ਹੈ ਬੇਟਾ। 11 ਨੰਬਰ ਸਵਾਲ ਦੇ ਵਿੱਚ ਕੀ ਹੈ ਕਿ ਨਾਵਲ ਦੇ ਵਿੱਚੋਂ ਤੁਹਾਨੂੰ ਤਿੰਨ ਪਾਤਰ ਦਿੱਤੇ ਹੋਣਗੇ, ਕਿਸੇ ਇੱਕ ਪਾਤਰ ਦਾ ਪਾਤਰ ਚਿੱਤਰਨ ਲਗਭਗ 150 ਸ਼ਬਦਾਂ ਵਿੱਚ ਲਿਖਣ ਲਈ ਕਿਹਾ ਜਾਵੇਗਾ ਤੇ ਇਸ ਤਰ੍ਹਾਂ ਇਹਦੇ ਵੀ ਤੁਹਾਨੂੰ 5 ਨੰਬਰ ਮਿਲਣਗੇ। ਤਾਂ ਇਸ ਤਰ੍ਹਾਂ ਬੇਟਾ ਇਹ ਸਾਰਾ ਜਿਹੜਾ ਆਪਣਾ ਪੇਪਰ ਪੈਟਰਨ ਹੈ 10ਵੀਂ ਜਮਾਤ ਪੇਪਰ ਏ, ਇਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਵਿੱਚ ਦੱਸ ਚੁੱਕਾ। ਤੇ ਹੁਣ ਮੇਨਲੀ ਆਪਾਂ ਕਰਨਾ ਕੀ ਹੈ, ਜਿਹੜੀਆਂ ਚੀਜ਼ਾਂ ਦਾ ਮੈਂ ਤੁਹਾਨੂੰ ਕਹਿੰਦਾ ਹੁੰਦਾ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਹੈਗੀਆਂ ਜਿਨ੍ਹਾਂ ਤੇ ਤੁਸੀਂ ਥੋੜ੍ਹਾ ਜਿਹਾ ਜੇਕਰ ਧਿਆਨ ਦਿਓ ਤਾਂ ਤੁਹਾਡੇ ਚੰਗੇ ਨੰਬਰ ਬਣ ਸਕਦੇ ਆ। ਪਹਿਲੀ ਗੱਲ ਤਾਂ ਬੇਟਾ ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਪੇਪਰ ਨੂੰ ਸੋਹਣੇ ਢੰਗ ਨਾਲ ਕਰਨਾ ਹੈ। ਇਹ 5 ਨੰਬਰ ਜੇ ਤੁਸੀਂ ਪੱਕੇ ਕਰਨੇ ਆ, ਸਾਰਾ ਪੇਪਰ ਤੁਸੀਂ ਸੁੰਦਰ ਲਿਖਾਈ 'ਚ ਕਰਨਾ ਹੈ। ਠੀਕ ਹੈ ਜੀ। 5 ਨੰਬਰ ਤੁਹਾਡੇ ਵੈਸੇ ਮੁਫਤੀ ਦੇ ਹੀ ਹੈਗੇ ਆ। ਤੁਸੀਂ ਸੁੰਦਰ ਲਿਖਾਈ ਦੇ ਵਿੱਚ ਪੇਪਰ ਕਰੋ, ਐਗਜ਼ਾਮੀਨਰ ਨੇ ਤੁਹਾਨੂੰ 5 ਨੰਬਰ ਦੇਣੇ ਆ, ਉਹਦੇ ਵਿੱਚ 4 ਵੀ ਦੇ ਸਕਦਾ ਹੈ, 3 ਵੀ ਦੇ ਸਕਦਾ ਹੈ। ਜੇ ਜ਼ਿਆਦਾ ਸੋਹਣਾ ਲਿਖਿਆ ਤੁਸੀਂ, ਪੂਰਾ ਤੇ ਪੂਰਾ ਪੇਪਰ ਅਟੈਂਪਟ ਕੀਤਾ ਹੈ, ਤਾਂ ਤੁਹਾਨੂੰ 5 ਨੰਬਰ ਵੀ ਮਿਲ ਸਕਦੇ ਆ। ਠੀਕ ਹੈ ਜੀ। ਇਹ ਵਾਲਾ ਪ੍ਰਸ਼ਨ ਜਿਹੜਾ ਨਾ 2 ਨੰਬਰ, ਇਹ ਬਹੁਤ ਇੰਪੋਰਟੈਂਟ ਹੈ। ਇਹ ਇੰਪੋਰਟੈਂਟ ਕਿਉਂ ਹੈ? ਕਿਉਂਕਿ ਇਹਦੇ ਵਿੱਚ ਸਾਰੇ ਦੇ ਸਾਰੇ ਵਸਤੂਨਿਸ਼ਠ ਪ੍ਰਸ਼ਨ ਹੈਗੇ ਆ ਤੇ ਵਸਤੂਨਿਸ਼ਠ ਪ੍ਰਸ਼ਨ ਯਾਦ ਕਰਨੇ ਬਹੁਤ ਹੀ ਸੌਖੇ ਹੈਗੇ ਆ, ਜੇ ਤੁਸੀਂ ਧਿਆਨ ਨਾਲ ਥੋੜ੍ਹਾ ਜਿਹਾ ਅਭਿਆਸ ਕਰੋ। ਤੇ ਵਸਤੂਨਿਸ਼ਠ ਪ੍ਰਸ਼ਨ ਯਾਦ ਕਰਨ ਦਾ ਇੱਕ ਫਾਇਦਾ ਇਹ ਹੁੰਦਾ, ਜੇਕਰ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਵਸਤੂਨਿਸ਼ਠ ਪ੍ਰਸ਼ਨ ਯਾਦ ਹੋਣ ਨਾ, ਤਾਂ ਤੁਹਾਨੂੰ ਪਾਠ ਦੀ ਜਿਹੜੀ ਸਮਰੀ ਕਹਿ ਲਓ, ਸਾਰ ਇੱਕ ਤਰ੍ਹਾਂ ਦਾ ਯਾਦ ਹੁੰਦਾ ਹੈ। ਤੁਹਾਨੂੰ ਮੇਨਲੀ ਮੇਨ ਜਿਹੜੀਆਂ ਮੁੱਖ ਮੁੱਖ ਪ੍ਰਸ਼ਨ ਯਾਦ ਹੋਣ, ਤਾਂ ਤੁਸੀਂ ਕੋਈ ਪ੍ਰਸ਼ਨ ਆਇਆ ਤਾਂ ਉਸ ਪ੍ਰਸ਼ਨ ਨੂੰ ਤੁਸੀਂ ਲਿਖ ਸਕਦੇ ਹੋ, ਲਿਖਣ ਦੇ ਯੋਗ ਹੋਵੋਗੇ। ਇਹ ਧਿਆਨ ਰੱਖਿਆ ਜੀ। ਠੀਕ ਹੈ ਜੀ। ਹਾਂਜੀ, ਅਗਲੀ ਗੱਲ ਜਿਹੜੀ ਹੈ, ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਹੈ ਕਿ ਆਪਾਂ ਫਿਰ ਅੱਗੇ ਵਧਣਾ ਹੈ। ਦੇਖੋ, ਮੈਂ ਉਹੀ ਗੱਲ ਕਹਿ ਰਿਹਾ ਤੁਹਾਨੂੰ ਕਿ ਇਹਦੇ ਵਿੱਚ ਇੱਕ ਹੋਰ ਚੀਜ਼ ਹੈ ਜਿਹੜੀ ਕਿ ਇਕਾਂਗੀਆਂ ਵਿੱਚੋਂ ਕੋਈ ਦੋ ਵਾਰਤਾਲਾਪ ਦੇ ਕੇ। ਹੁਣ ਆਹ ਵਾਲਾ ਪ੍ਰਸ਼ਨ ਜਿਹੜਾ ਨਾ ਬਹੁਤ ਸੌਖਾ ਹੈ। ਇਕਾਂਗੀਆਂ ਵਿੱਚੋਂ ਦੋ ਵਾਰਤਾਲਾਪ ਦਿੱਤੇ ਹੋਣਗੇ, ਇੱਕ ਵਾਰਤਾਲਾਪ ਤੁਸੀਂ ਕਰਨਾ ਹੋਵੇਗਾ। ਤੇ ਵਾਰਤਾਲਾਪ ਕੀ ਹੈ, ਇਹਦੇ ਵਿੱਚ ਕੋਈ ਯਾਦ ਕੁਛ ਨਹੀਂ ਕਰਨਾ, ਬਸ ਜੇ ਤੁਸੀਂ ਇਕਾਂਗੀ ਨੂੰ ਧਿਆਨ ਨਾਲ ਥੋੜ੍ਹਾ ਪੜ੍ਹਿਆ ਹੋਇਆ ਹੈ ਤੇ ਅਭਿਆਸ ਤੇ ਜਿਹੜੇ ਵਾਰਤਾਲਾਪ ਦਿੱਤੇ ਹੋਏ ਆ, ਜੇਕਰ ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਗੋ ਥਰੂ ਹੋ ਗਏ ਉਹਨਾਂ ਦੇ ਵਿੱਚੋਂ, ਤਾਂ ਤੁਹਾਨੂੰ ਇਹਦੇ ਵਿੱਚੋਂ ਤਿੰਨ ਵਿੱਚੋਂ ਤਿੰਨ ਨੰਬਰ ਮਿਲ ਸਕਦੇ ਆ। ਤਾਂ ਕੁੱਲ ਮਿਲਾ ਕੇ ਆਪਾਂ ਦੇਖਦੇ ਹਾਂ ਕਿ ਸਾਡੇ ਕੋਲ ਬੇਟਾ ਦੇਖੋ, ਜਿਹੜੇ ਬੱਚੇ ਕਮਜ਼ੋਰ ਹੈਗੇ ਆ, ਕਿਉਂਕਿ ਸਾਰੇ ਤਰ੍ਹਾਂ ਦੇ ਬੱਚੇ ਹੁੰਦੇ ਆ ਹਰੇਕ ਸਕੂਲ ਦੇ ਵਿੱਚ, ਹਰੇਕ ਜਮਾਤ ਦੇ ਵਿੱਚ। 5 ਨੰਬਰ ਸਾਡੇ ਸੁੰਦਰ ਲਿਖਾਈ ਦੇ ਆ ਤੇ 20 ਨੰਬਰ ਸਾਡੇ ਆ ਜੀ ਵਸਤੂਨਿਸ਼ਠ ਪ੍ਰਸ਼ਨ ਹੈਗੇ ਆ ਬੇਟਾ। ਕਿੰਨੇ ਹੋ ਗਏ ਜੀ?
25 ਤੇ 3 ਨੰਬਰ ਸਾਡੇ ਹੈਗੇ ਬੇਟਾ ਦੇਖੋ ਵਾਰਤਾਲਾਪ, ਇਕਾਂਗੀ ਤੇ ਵਾਰਤਾਲਾਪ। ਤਾਂ ਕੁੱਲ ਸਾਡੇ ਕੋਲ 28 ਨੰਬਰ ਤਾਂ ਸਾਡੇ ਇਹੋ ਜਿਹੇ ਹੈਗੇ ਆ, ਜੇ ਅਸੀਂ ਥੋੜਾ ਜਿਹਾ ਇਹਨਾਂ ਤੇ ਫੋਕਸ ਕਰ ਲਈਏ ਨਾ, ਤਾਂ ਅਸੀਂ ਆਰਾਮ ਨਾਲ ਪਾਸ ਹੋ ਸਕਦੇ ਹਾਂ। ਠੀਕ ਹੈ ਜੀ। ਤਾਂ ਉਮੀਦ ਹੈ ਤੁਹਾਨੂੰ ਇਹ ਪੇਪਰ ਪੈਟਰਨ ਜਿਹੜਾ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਫਿਰ ਵੀ ਜੇਕਰ ਤੁਹਾਨੂੰ ਕੋਈ ਸਮੱਸਿਆ ਆਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ, ਪੁੱਛ ਸਕਦੇ ਹੋ, ਪ੍ਰਸ਼ਨ ਹੈ ਤੁਹਾਡਾ, ਸਵਾਲ ਹੋਵੇ ਤਾਂ ਜ਼ਰੂਰ ਮੈਂ ਤੁਹਾਡੀ ਮਦਦ ਕਰਾਂਗਾ। ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਤੇ ਇਸ ਤੋਂ ਬਾਅਦ ਇੱਕ ਹੋਰ ਵੀਡੀਓ ਆਏਗੀ ਜਿਹਦੇ ਵਿੱਚ ਮੈਂ ਪੇਪਰ ਬੀ ਦਾ ਪੇਪਰ ਪੈਟਰਨ ਜਿਹੜਾ ਉਹ ਤੁਹਾਡੇ ਨਾਲ ਡਿਸਕਸ ਕਰਾਂਗਾ। ਉਮੀਦ ਹੈ ਤੁਹਾਨੂੰ ਅੱਜ ਦਾ ਲੈਕਚਰ ਪਸੰਦ ਆਇਆ। ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।